ਸਾਡੇ ਨਾਲ ਨੇ ਇਸ ਸਮੇਂ ਸ੍ਰੀ ਯਾਦਵਿੰਦਰ ਸਿੰਘ ਜੀ, ਜਿਹੜੇ ਕਿ ਸਹਾਇਕ ਨੋਡਲ ਅਫਸਰ ਨੇ ਸਵੀਪ ਪ੍ਰੋਗਰਾਮ ਦੇ, ਤਰਨਤਾਰਨ ਲੋਕ ਸਭਾ ਹਲਕਾ ਖਡੂਰ ਸਾਹਿਬ। ਅਸੀਂ ਗੱਲ ਕਰਦੇ ਹਾਂ ਯਾਦਵਿੰਦਰ ਜੀ ਕਿ ਜਦੋਂ ਵੀ ਲੋਕਤੰਤਰ ਵਿੱਚ ਜਿਹੜੇ ਸਾਡੇ ਮਤਦਾਤਾ ਹੈਗੀ, ਇਹਨਾਂ ਦੀ ਕਿੰਨੀ ਅਹਿਮ ਭੂਮਿਕਾ ਹੁੰਦੀ ਹੈਗੀ
ਸਭ ਤੋਂ ਪਹਿਲਾਂ ਤੇ ਮੈਂ ਤੁਹਾਡਾ ਆਲ ਇੰਡੀਆ ਰੇਡੀਓ ਦਾ ਬਹੁਤ ਧੰਨਵਾਦ ਕਰਦਾ ਹਾਂ ਕਿ ਉਹਨਾਂ ਨੇ ਮੇਰੀ ਆਵਾਜ਼ ਨੂੰ ਜਿਹੜਾ ਆ, ਜਿਹੜੇ ਪੰਜਾਬ ਦੇ ਔਰ ਸਾਡੇ ਭਾਰਤ ਦੇ ਨਾਗਰਿਕ ਆ, ਉਹਨਾਂ ਤੱਕ ਪਹੁੰਚਾਉਣ ਦਾ ਉਪਰਾਲਾ ਕੀਤਾ ਆ। ਸੋ ਗੱਲ ਕਰਦੇ ਹਾਂ ਜੀ ਆਪਾਂ ਕਿ ਕੋਈ ਵੀ ਜਿਹੜਾ ਮਤਦਾਤਾ ਆ, ਕੋਈ ਵੀ ਜਿਹੜਾ ਦੇਸ਼ ਦਾ ਨਾਗਰਿਕ ਆ, ਉਹਦੀ ਕਿੰਨੀ ਕੁ ਅਹਿਮ ਭੂਮਿਕਾ ਹੁੰਦੀ ਆ। ਸਾਨੂੰ ਜਿਹੜਾ ਆ ਇਹ ਰਾਈਟ ਮਿਲਿਆ ਆ, ਸਾਡਾ ਵੋਟ ਪਾਉਣ ਦਾ ਜਿਹੜਾ ਇੱਕ ਆਪਣਾ ਜਮਹੂਰੀ ਹੱਕ ਆ, ਸੋ ਸਾਨੂੰ ਜਿਹੜਾ ਉਹਦਾ ਇਸਤੇਮਾਲ ਕਰਨਾ ਚਾਹੀਦਾ ਆ। ਸਾਨੂੰ ਕਦੀ ਵੀ ਕਿਸੇ ਲਾਲਚ ਦੇ ਵਿੱਚ ਆ ਕੇ ਨਿਡਰ ਹੋ ਕੇ, ਨਿਰਭੈ ਹੋ ਕੇ ਜਿਹੜਾ ਆ ਉਹ ਸਾਡੀ ਵੋਟ ਦੀ ਵਰਤੋਂ ਕਰਨੀ ਚਾਹੀਦੀ ਆ। ਕਈ ਵਾਰੀ ਵੇਖਣ ਦੇ ਵਿੱਚ ਇਹ ਆਉਂਦਾ ਆ ਕਿ ਅਸੀਂ ਚਾਹੇ ਸਾਡੇ ਕੁਛ ਨਾਗਰਿਕ ਜਿਹੜੇ ਆ ਵੋਟਾਂ ਵਾਲੇ ਦਿਨ ਨੂੰ ਛੁੱਟੀ ਵਾਲਾ ਦਿਨ ਸਮਝ ਲੈਂਦੇ ਆ। ਸੋ ਅਸੀਂ ਵੋਟਾਂ ਵਾਲੇ ਦਿਨ ਨੂੰ ਛੁੱਟੀ ਵਾਲਾ ਦਿਨ ਨਹੀਂ ਸਮਝਣਾ। ਅਸੀਂ ਉਸ ਦਿਨ ਸਾਡੀ ਇੱਕ ਅਹਿਮ ਜ਼ਿੰਮੇਵਾਰੀ ਬਣਦੀ ਆ ਕਿ ਅਸੀਂ ਆਪਣੀ ਵੋਟ ਦੇ ਹੱਕ ਦਾ ਇਸਤੇਮਾਲ ਕਰੀਏ, ਸਾਡੇ ਜਿਹੜੇ ਕੋਈ ਚੰਗੇ ਨੁਮਾਇੰਦੇ ਆ ਉਹਨਾਂ ਨੂੰ ਚੁਣ ਕੇ ਅਸੀਂ ਲੋਕ ਸਭਾ ਦੇ ਵਿੱਚ ਭੇਜੀਏ ਤਾਂ ਕਿ ਅਸੀਂ ਇੱਕ ਚੰਗੇ ਲੋਕਤੰਤਰ ਦੀ ਜਿਹੜੀ ਆ ਉਹ ਸਥਾਪਨਾ ਕਰ ਸਕੀਏ।
ਹੈ। ਯਾਦਵਿੰਦਰ, ਜਦੋਂ ਆਪਾਂ ਗੱਲ ਕਰਦੇ ਹਾਂ ਹਲਕਾ ਖਡੂਰ ਸਾਹਿਬ ਦੀ, ਤੇ ਤੁਹਾਡੇ ਵੱਲੋਂ ਕੀ ਕੋਸ਼ਿਸ਼ਾਂ ਕਰ ਰਹੇ ਹੋ ਤੁਸੀਂ ਕਿ ਜਿਹੜੇ ਵੋਟਰਸ ਨੇ ਉਹਨਾਂ ਨੂੰ ਜਾਗਰੂਕ ਕਰਕੇ ਵੱਧ ਤੋਂ ਵੱਧ ਮਤਦਾਨ ਦੇ ਵਿੱਚ ਲਈ ਉਹਨਾਂ ਨੂੰ ਜਿਹੜਾ ਉਤਸ਼ਾਹਿਤ ਕੀਤਾ ਜਾਵੇ, ਉਹਨਾਂ ਦੀ ਸ਼ਮੂਲੀਅਤ ਹੋ ਜਾਏ?
ਅਸੀਂ ਜੀ ਜਿਹੜੇ ਸਾਡੇ ਜ਼ਿਲ੍ਹਾ ਚੋਣ ਅਫਸਰ ਨੇ ਸ਼੍ਰੀ ਸੰਦੀਪ ਕੁਮਾਰ ਜੀ ਆਈ ਏ ਐਸ, ਔਰ ਉਹ ਸਾਡੇ ਡਿਪਟੀ ਕਮਿਸ਼ਨਰ ਤਰਨਤਾਰਨ ਵੀ ਨੇ, ਅਸੀਂ ਉਹਨਾਂ ਦੇ ਦਿਸ਼ਾ ਨਿਰਦੇਸ਼ ਔਰ ਸਾਡੇ ਸਹਾਇਕ ਰਿਟਰਨਿੰਗ ਅਫਸਰ ਸ਼੍ਰੀ ਸਚਿਨ ਪਾਠਕ ਜੀ, ਅਸੀਂ ਸਾਰੇ ਹੀ ਵੱਖ-ਵੱਖ ਤਰੀਕਿਆਂ ਦੇ ਨਾਲ ਪ੍ਰਚਾਰ ਤੇ ਪ੍ਰਸਾਰ ਗਤੀਵਿਧੀਆਂ ਦੇ ਵਿੱਚ ਲੱਗੇ ਹੋਏ ਹਾਂ। ਉਹਦੇ ਵਿੱਚ ਸਾਡੀ ਸਵੀਪ ਟੀਮ ਜਿਹੜੀ ਆ, ਉਹਦੇ ਵਿੱਚ ਅਸੀਂ ਵੱਖ-ਵੱਖ ਤਰੀਕਿਆਂ ਦੇ ਨਾਲ ਵੋਟਰਾਂ ਨੂੰ ਜਾਗਰੂਕ ਕਰਦੇ ਹਾਂ। ਉਹਦੇ ਵਿੱਚ ਅਸੀਂ ਕੋਈ ਵੀ public place, bus stand, railway station, petrol pump, ਉਹਨਾਂ ਦੇ ਉੱਤੇ ਜਾ ਕੇ ਅਸੀਂ ਗਤੀਵਿਧੀਆਂ ਕਰਦੇ ਹਾਂ ਕਿ ਵੋਟਰਾਂ ਨੂੰ ਉਹਨਾਂ ਦੀ ਵੋਟ ਦੇ ਹੱਕ ਪ੍ਰਤੀ ਜਾਗਰੂਕ ਕੀਤਾ ਜਾਵੇ। ਸਕੂਲਾਂ ਦੇ ਵਿੱਚ ਅਸੀਂ ਬੱਚਿਆਂ ਦੇ ਕੋਲੋਂ ਜਿਹੜੇ ਆ ਲੇਖ ਮੁਕਾਬਲੇ, ਭਾਸ਼ਣ ਮੁਕਾਬਲੇ ਔਰ ਪੋਸਟਰ ਮੇਕਿੰਗ ਜਿਹੜੀ ਆ, ਰੰਗੋਲੀ ਮੇਕਿੰਗ ਅਸੀਂ ਕਰਵਾਉਂਦੇ ਹਾਂ ਤਾਂ ਕਿ ਬੱਚਿਆਂ ਦੇ ਵਿੱਚ ਵੀ ਸੰਵਿਧਾਨ ਦੇ ਪ੍ਰਤੀ ਜਿਹੜੀ ਆ ਉਹ ਲਾਲਸਾ ਵਧੇ, ਉਹ ਆਪਣੀ ਵੋਟ ਦੇ ਹੱਕ ਪ੍ਰਤੀ ਜਿਹੜਾ ਆ ਉਹ ਜਾਗਰੂਕ ਹੋਣ। ਔਰ ਉਹਦੇ ਵਿੱਚੋਂ ਇਹ ਵੀ ਅਸੀਂ ਬੱਚਿਆਂ ਨੂੰ ਇਹ ਅਪੀਲ ਕਰਦੇ ਹਾਂ ਕਿ ਉਹ ਆਪਣੇ ਮਾਂ ਪਿਓ ਨੂੰ ਘਰ ਜਾ ਕੇ ਜਿਹੜਾ ਆ ਉਹ ਜਾਗਰੂਕ ਕਰਨ ਕਿ ਅਸੀਂ ਆਪਣੀ ਵੋਟ ਦਾ ਜਿਹੜਾ ਆ ਉਹ ਇਸਤੇਮਾਲ ਕਰਨਾ ਹੈ, ਕਿਉਂਕਿ ਕਈ ਵਾਰੀ ਵੇਖਣ ਵਿੱਚ ਆਉਂਦਾ ਆ ਕਿ ਬੱਚੇ ਕਈ ਜਿੱਦਾਂ ਕਰਕੇ ਆਪਣੇ ਮਾਂ ਪਿਓ ਨੂੰ ਕਹਿੰਦੇ ਕਿ ਅਸੀਂ ਕੋਈ ਚੀਜ਼ ਲੈਣੀ ਆ, ਅਸੀਂ ਕੋਈ ਚੀਜ਼ ਲੈਣੀ ਆ। ਸੋ ਇਹਦੇ ਵਿੱਚ ਵੀ ਬੱਚੇ ਜਦੋਂ ਆਪਣੇ ਸੰਵਿਧਾਨ ਦੇ ਪ੍ਰਤੀ ਜਾਗਰੂਕ ਹੋਣਗੇ, ਵੋਟ ਪਾਉਣ ਦੇ ਹੱਕ ਪ੍ਰਤੀ ਜਾਗਰੂਕ ਹੋਣਗੇ, ਤੇ ਉਹ ਜ਼ਰੂਰ ਆਪਣੇ ਮਾਂ ਪਿਓ ਨੂੰ ਇਹ ਅਪੀਲ ਕਰਨਗੇ ਕਿ ਚੰਗੇ ਉਮੀਦਵਾਰਾਂ ਨੂੰ ਚੁਣ ਕੇ ਲੋਕ ਸਭਾ ਦੇ ਵਿੱਚ ਭੇਜੀਏ। ਜਿਸ ਤਰ੍ਹਾਂ ਇਸ ਵਾਰੀ ਸਾਡੇ ਮਾਨਯੋਗ ਇਲੈਕਸ਼ਨ ਕਮਿਸ਼ਨ ਜੀ ਦਾ ਨਾਅਰਾ ਆ ਕਿ ਅਬ ਕੀ ਬਾਰ ਸੱਤਰ ਪਾਰ, ਔਰ ਅਸੀਂ ਸਾਡੇ ਜ਼ਿਲ੍ਹਾ ਚੋਣ ਅਫਸਰ ਸ਼੍ਰੀ ਸੰਦੀਪ ਕੁਮਾਰ ਜੀ, ਉਹਨਾਂ ਦੀ ਅਗਵਾਈ ਦੇ ਵਿੱਚ ਜਿਹੜਾ ਹੈ ਅਸੀਂ ਇਸ ਗੱਲ ਦੇ ਉੱਤੇ ਕੌਨਫੀਡੈਂਟ ਆ, ਸਾਨੂੰ ਵਿਸ਼ਵਾਸ ਆ ਕਿ ਅਸੀਂ ਜਿਹੜਾ ਆ ਮਤਦਾਨ ਪਝੱਤਰ ਤੋਂ ਲੈ ਕੇ ਅੱਸੀ ਪ੍ਰਤੀਸ਼ਤ ਦੇ ਵਿੱਚ ਵਿੱਚ ਕਰਵਾਵਾਂਗੇ, ਕਿਉਂਕਿ ਸਾਡੀ ਸਵੀਪ ਟੀਮ ਜਿਹੜੀ ਆ ਉਹਨਾਂ ਦੀ ਅਗਵਾਈ ਦੇ ਵਿੱਚ ਹਰੇਕ ਜਗ੍ਹਾ ਤੇ ਹਰੇਕ ਤਰੀਕੇ ਦੇ ਨਾਲ ਪ੍ਰਚਾਰ ਤੇ ਪ੍ਰਸਾਰ ਕਰ ਰਹੀ ਆ, ਚਾਹੇ ਉਹ ਸੋਸ਼ਲ ਮੀਡੀਆ ਹੋਵੇ, ਫੇਸਬੁੱਕ, ਇੰਸਟਾਗ੍ਰਾਮ, WhatsApp channel ਹੋਵੇ, ਅਸੀਂ ਹਰ ਤਰੀਕੇ ਦੇ ਨਾਲ ਵੋਟਰਾਂ ਨੂੰ ਜਿਹੜਾ ਆ ਜਾਗਰੂਕ ਕਰ ਰਹੇ ਹਾਂ।
ਅੱਛਾ, ਲੋਕਾਂ ਦਾ ਕੀ ਰੁਝਾਨ ਹੈ ਕਿ ਇਹਦੇ ਵਿੱਚ ਜਿਹੜਾ ਇਹ ਲੋਕਤੰਤਰ ਦਾ ਮਹਾਂਪਰਵ ਦਾ ਕਿਹਾ ਗਿਆ ਇਹਨੂੰ, ਸੋ ਆਮ ਲੋਕ ਕੀ ਮਹਿਸੂਸ ਕਰਦੇ ਨੇ ਕਿ ਵਧੀਆ ਸ਼ਾਮਿਲ ਤੁਹਾਡਾ ਜਾਂ ਹੁੰਗਾਰਾ ਵਧੀਆ ਆ ਰਿਹਾ ਉਹਨਾਂ ਵੱਲੋਂ?
ਹਾਂਜੀ, ਅਸੀਂ ਇੱਥੇ ਇੱਕ ਦੋ ਮੈਗਾ ਐਕਟੀਵਿਟੀਜ਼ ਕਰਵਾਈਆਂ ਜੀ, ਉਹਦੇ ਵਿੱਚੋਂ ਜਿਹੜਾ ਸੀਗਾ ਵੋਟਰਾਂ ਦਾ ਚਾਹੇ ਇੱਥੋਂ ਦੇ ਨਾਗਰਿਕਾਂ ਦਾ ਜਿਹੜਾ ਸੀਗਾ ਰਿਸਪੌਂਸ ਬੜਾ ਵਧੀਆ ਸੀਗਾ, ਕਿਉਂਕਿ ਅਸੀਂ ਜਿਹੜਾ ਆ ਅਸੀਂ ਚੋਣਾਂ ਨੂੰ ਇੱਕ ਤਿਉਹਾਰ ਦੀ ਤਰ੍ਹਾਂ ਜਿਹੜਾ ਆ ਉਹ ਮਨਾ ਰਹੇ ਹਾਂ ਕਿ ਬੜੇ ਵਧੀਆ ਤਰੀਕੇ ਦੇ ਨਾਲ, ਜਿਵੇਂ ਕਿ ਵੱਖ-ਵੱਖ ਜਗ੍ਹਾ ਦੇ ਉੱਤੇ ਪੋਲਿੰਗ ਬੂਥਾਂ ਨੂੰ ਕੋਈ ਮਾਡਲ ਪੋਲਿੰਗ ਬੂਥ ਬਣਾਏ ਜਾ ਰਹੇ ਆ, ਕੋਈ ਪਿੰਕ ਬੂਥ ਬਣਾਏ ਜਾ ਰਹੇ ਆ, ਤਾਂ ਕਿ ਵੋਟਰਾਂ ਨੂੰ ਜਿਹੜਾ ਆ ਵੋਟ ਪਾਉਣ ਦੇ ਪ੍ਰਤੀ ਆਕਰਸ਼ਿਤ ਕੀਤਾ ਜਾਵੇ। ਔਰ ਵੋਟਰਾਂ ਦਾ ਬੜਾ ਵਧੀਆ ਰਿਸਪੌਂਸ ਆ ਜੀ। ਉਹ ਕਹਿੰਦੇ ਆ ਕਿ ਅਸੀਂ ਜਿਹੜੀਆਂ ਲੋਕ ਸਭਾ ਦੇ ਵਿੱਚ ਇੱਕ ਜੂਨ ਨੂੰ ਅਸੀਂ ਆਪਣੀਆਂ ਵੋਟਾਂ ਜਿਹੜੀਆਂ ਪਾਉਣ ਜ਼ਰੂਰ ਜਾਵਾਂਗੇ।
ਜਿਸ ਤਰ੍ਹਾਂ ਦਿਵਿਆਂਗ ਨੇ ਜੋ ਜਾਂ ਬਜ਼ੁਰਗ ਨੇ ਜੋ ਨਹੀਂ ਜਾ ਸਕਦੇ, ਉਹਨਾਂ ਵਾਸਤੇ ਵੀ ਵਧੀਆ ਉਪਰਾਲੇ ਜਿਹੜਾ ਹੈ ਇਲੈਕਸ਼ਨ ਕਮਿਸ਼ਨ ਕਰ ਰਿਹਾ ਹੈ ਵੀ ਘਰ ਬੈਠੇ ਵੀ ਉਹ ਮਤਦਾਨ ਕਰ ਸਕਦੇ ਨੇ।
ਬਿਲਕੁਲ ਜੀ, ਬਿਲਕੁਲ। ਸਾਡੇ ਜ਼ਿਲ੍ਹੇ ਦੇ ਵਿੱਚ, ਸਾਡੇ ਲੋਕ ਸਭਾ ਹਲਕੇ ਦੇ ਵਿੱਚ ਵੀ ਮਾਨਯੋਗ ਇਲੈਕਸ਼ਨ ਕਮਿਸ਼ਨ ਦੀਆਂ ਹਦਾਇਤਾਂ ਦੇ ਮੁਤਾਬਕ ਉਹਨਾਂ ਨੂੰ ਜਿਹੜਾ ਆ ਜਿਹੜੇ ਦਿਵਿਆਂਗ ਵੋਟਰ ਨੇ ਉਹਨਾਂ ਨੂੰ ਜਿਹੜਾ ਘਰ ਵੋਟ ਪਾਉਣ ਦੀ ਜਿਹੜੀ ਆ, ਚਾਹੇ ਜਿਹੜੇ ਬਜ਼ੁਰਗ ਵੋਟਰ ਆ ਉਹਨਾਂ ਨੂੰ ਘਰ ਬੈਲਟ ਪੇਪਰ ਦੇ ਰਾਹੀਂ ਵੋਟ ਪਾਉਣ ਦੀ ਜਿਹੜੀ ਆ ਉਹ ਸੁਵਿਧਾ ਦਿੱਤੀ ਗਈ ਆ। ਔਰ ਉਹਦੇ ਵਿੱਚ ਜਿਹੜੇ ਸੰਬੰਧਿਤ ਸੈਕਟਰ ਅਫਸਰ ਔਰ ਸੰਬੰਧਿਤ ਜਿਹੜੇ ਬੀ ਐਲ ਓ ਸਾਹਿਬਾਨ ਆ ਉਹਨਾਂ ਦੀ ਡਿਊਟੀ ਲਗਾਈ ਗਈ ਆ, ਤਾਂ ਕਿ ਸਾਡਾ ਮਕਸਦ ਸਿਰਫ ਇੰਨਾ ਹੀ ਆ ਕਿ ਕੋਈ ਵੀ ਵੋਟਰ ਜਿਹੜਾ ਆ ਵੋਟ ਪਾਉਣ ਦੇ ਹੱਕ ਤੋਂ ਵਾਂਝਾ ਨਾ ਰਵੇ।
ਹੋਰ ਕੀ ਕਹਿਣਾ ਚਾਹੋਗੇ ਸਾਡੇ ਸੁਣਨ ਵਾਲਿਆਂ ਨੂੰ?
ਮੈਂ ਸਿਰਫ ਇੰਨਾ ਕਹਿਣਾ ਚਾਹੂੰਗਾ ਜੀ, ਇੱਕ ਜੂਨ ਨੂੰ ਜਿਹੜਾ ਆ ਸਾਡਾ ਇੱਕ ਬੜਾ ਅਹਿਮ ਦਿਨ ਆ, ਅਸੀਂ ਉਹਨੂੰ ਛੁੱਟੀ ਵਾਲਾ ਦਿਨ ਨਾ ਸਮਝਦੇ ਹੋਏ ਆਪਣੀ ਵੋਟ ਦੇ ਹੱਕ ਦਾ ਇਸਤੇਮਾਲ ਕਰੀਏ ਔਰ ਵੋਟਰਾਂ ਵਾਸਤੇ ਮਾਨਯੋਗ ਇਲੈਕਸ਼ਨ ਕਮਿਸ਼ਨ ਦੀਆਂ ਹਦਾਇਤਾਂ ਦੇ ਅਨੁਸਾਰ ਜਿਹੜਾ ਆ ਉਹ ਪੋਲਿੰਗ ਬੂਥਾਂ ਦੇ ਉੱਪਰ ਜਿਹੜਾ ਆ ਪੱਖਿਆਂ ਦਾ ਪ੍ਰਬੰਧ ਕੀਤਾ ਗਿਆ ਆ, ਠੰਡੇ ਪਾਣੀ ਦੀਆਂ ਛਬੀਲਾਂ ਦਾ ਪ੍ਰਬੰਧ ਕੀਤਾ ਗਿਆ ਆ, ਟੈਂਟ ਦਾ ਪ੍ਰਬੰਧ ਕੀਤਾ ਗਿਆ ਆ ਕਿ ਤਾਂ ਕਿ ਜਿਹੜੇ ਸਾਡੇ ਸਨਮਾਨਯੋਗ ਵੋਟਰ ਆ ਉਹਨਾਂ ਨੂੰ ਕਿਸੇ ਤਰੀਕੇ ਦੀ ਕੋਈ ਵੀ ਮੁਸ਼ਕਲ ਨਾ ਆਵੇ।
ਸੋ ਯਾਦਵਿੰਦਰ ਜੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਤੇ ਅਸੀਂ ਵੀ ਆਸ ਕਰਾਂਗੇ ਕਿ ਜਿਹੜੇ ਸਾਡੇ ਵੋਟਰ ਨੇ ਉਹ ਵੱਧ ਤੋਂ ਵੱਧ ਆਪਣੇ ਇਸ ਜਿਹੜਾ ਹੱਕ ਹੈ ਉਹਨਾਂ ਨੂੰ ਸੰਵਿਧਾਨਿਕ ਤੌਰ 'ਤੇ ਮਿਲਿਆ ਹੋਇਆ ਉਹਦਾ ਵਧੀਆ ਵਰਤੋਂ ਕਰਨਗੇ ਔਰ ਵੱਧ ਤੋਂ ਵੱਧ ਜਿਹੜਾ ਭਾਗ ਲੈਣਗੇ ਤੇ ਇਸ ਵਾਰ ਜਿਹੜਾ ਸਾਡਾ ਨਾਅਰਾ ਹੈ ਸੱਤਰ ਪਾਰ, ਉਹਨਾਂ 'ਤੇ ਆਪਾਂ ਖਰੇ ਉਤਰਾਂਗੇ। ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ।
ਧੰਨਵਾਦ ਸਰ, ਧੰਨਵਾਦ ਤੁਹਾਡਾ ਬਹੁਤ ਬਹੁਤ।